ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, kismat deep channel 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਦੇਖੋ, ਕੁਝ ਕੁ ਸੂਟ ਦੇ ਰਹੇ ਹਾਂ ਸੰਡੇ ਆਫਰ ਦੇ ਵਿੱਚ। ਇਹ ਹੈਗਾ ਫਸਟ ਸੂਟ ਜੀ, ਚਾਕਲੇਟ ਫੈਬਰਿਕ ਦੇ ਉੱਪਰ ਬਣਿਆ ਹੋਏਗਾ, ਵਿਦਆਊਟ ਲਾਈਨਿੰਗ ਤੁਹਾਡਾ ਸੂਟ ਬਣ ਜਾਏਗਾ। ਬਹੁਤ ਹੀ ਵਧੀਆ ਫੈਬਰਿਕ ਹੈ। ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਏਗਾ ਜੀ। ਪੂਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਬੂਟੀਆਂ ਮਿਲਣਗੀਆਂ ਜੀ। ਮਸ਼ਲੀਨ ਦਾ ਬਹੁਤ ਹੀ ਪਿਆਰਾ ਕਟ ਵਰਕ ਦੁਪੱਟਾ ਮਿਲੂਗਾ। 1500 ਦੇ ਦੋ ਸੂਟ ਮਿਲਣਗੇ ਸਿਰਫ ਸੰਡੇ ਆਫਰ ਦੇ ਵਿੱਚ। ਆਪਾਂ ਤੁਹਾਨੂੰ ਨੈਕਸਟ ਸੂਟ ਦਿਖਾਉਂਦੇ ਹਾਂ ਹੁਣ। ਆ ਹੈਗਾ ਜੀ ਨੈਕਸਟ ਆਫਰ, ਸਿਰਫ ਔਰ ਸਿਰਫ 4 ਵਜੇ ਤੱਕ ਹੈ ਜੀ, ਜਿਨ੍ਹਾਂ ਨੇ 4 ਵਜੇ ਤੱਕ ਬੁਕਿੰਗ ਕਰਾ ਲਈ। ਮਸ਼ਲੀਨ ਦੀ ਬਹੁਤ ਹੀ ਪਿਆਰੀ, ਦੇਖੋ ਜੀ, ਸ਼ਰਟ ਦੇ ਉੱਪਰ ਇਸ ਤਰ੍ਹਾਂ ਐਮਬੋਇਡਰੀ ਮਿਲੇਗੀ ਤੁਹਾਨੂੰ। ਆ ਰਹੂਗਾ ਬਾਟਮ ਦੇ ਉੱਪਰ ਤੇ ਆਹ ਵਾਲਾ ਰਹੂਗਾ ਬਾਜੂ ਦੇ ਉੱਪਰ ਵਰਕ। ਕੁਛ ਕੁ ਸਿੰਗਲ ਪੀਸ ਹੀ ਨੇ ਜੀ। ਬਹੁਤ ਹੀ ਪਿਆਰਾ ਮਸ਼ਲੀਨ ਦਾ ਦੁਪੱਟਾ। ਆ ਹੈਗਾ ਨੈਕਸਟ ਪਾਕਿਸਤਾਨੀ ਮਸ਼ਲੀਨ ਦਾ, ਦੇਖੋ ਬਹੁਤ ਹੀ ਪਿਆਰਾ ਨੈਕ। ਬਾਰ-ਬਾਰ ਦੱਸ ਰਹੇ ਹਾਂ, ਆਫਰ ਸਿਰਫ ਔਰ ਸਿਰਫ 4 ਵਜੇ ਤੱਕ ਹੈ ਜੀ। ਆ ਹੈਗਾ ਬਹੁਤ ਹੀ ਪਿਆਰਾ ਘੇਰਾ, ਬਹੁਤ ਹੀ ਪਿਆਰੀ ਮਸ਼ਲੀਨ ਦੀ ਮਿਲੂਗੀ ਬਾਟਮ। ਸਿਰਫ ਸਿੰਗਲ ਸਿੰਗਲ ਪੀਸ ਨੇ, ਇਸ ਲਈ ਆਫਰ ਦੇ ਵਿੱਚ ਮਿਲ ਰਹੇ ਨੇ। ਆਫਰ ਸਿਰਫ 4 ਵਜੇ ਤੱਕ। ਆ ਹੈਗਾ ਜੀ ਬਹੁਤ ਹੀ ਪਿਆਰਾ ਮਸ਼ਲੀਨ ਦਾ ਦੁਪੱਟਾ। ਜਿਹਦੀ ਪੇਮੈਂਟ ਪਹਿਲਾਂ ਆ ਗਈ ਜੀ, ਉਹਦਾ ਆਰਡਰ ਬੁੱਕ ਹੋ ਜਾਊਗਾ। ਆ ਹੈਗਾ ਜੀ ਨੈਕਸਟ ਪਿਓਰ ਕਰੇਵ ਦਾ। ਚਾਹੇ ਜੀ 1000 ਦਾ ਸੂਟ ਸਾਨੂੰ ਆਇਆ ਹੋਇਆ, ਚਾਹੇ 1100 ਦਾ, ਆਫਰ ਲਗਾਤੀ ਤਾਂ ਲਗਾਤੀ, ਅੱਧ ਤੋਂ ਵੀ ਘੱਟ ਰੇਟ ਦੇ ਵਿੱਚ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ। ਦੁਪੱਟਾ ਦਿਖਾਉਂਦੇ ਤੁਹਾਨੂੰ। ਦੇਖੋ ਜੀ, ਬਹੁਤ ਹੀ ਪਿਆਰਾ ਚਨੂਨ ਦਾ ਦੁਪੱਟਾ। ਆ ਹੈਗਾ ਜੀ ਨੈਕਸਟ ਚਾਕਲੇਟ ਫੈਬਰਿਕ ਦੇ ਉੱਤੇ, ਦੇਖੋ ਬਹੁਤ ਹੀ ਪਿਆਰਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਜਿਨ੍ਹਾਂ ਨੇ ਜੇ 4 ਵਜੇ ਤੋਂ ਪਹਿਲਾਂ ਬੁਕਿੰਗ ਕਰਵਾ ਲਈ, ਸਿਰਫ ਉਹਨਾਂ ਨੂੰ ਹੀ ਮਿਲੂਗਾ। ਦੇਖੋ ਜੀ, ਬਹੁਤ ਹੀ ਪਿਆਰਾ ਦੁਪੱਟਾ ਵਿਦ ਲੇਸ ਵਰਕ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ। ਆ ਹੈਗਾ ਜੀ ਨੈਕਸਟ ਦੁਪੱਟਾ, ਦੇਖੋ ਕਿੰਨਾ ਪਿਆਰਾ। ਆ ਹੈਗਾ ਜੀ ਨੈਕਸਟ ਪਿਓਰ ਮਸ਼ਲੀਨ ਦਾ ਸੂਟ ਵਿਦ ਦੁਪੱਟਾ। ਆ ਹੈਗਾ ਜੀ ਦੁਪੱਟਾ, ਬਹੁਤ ਹੀ ਪਿਆਰਾ। 5 ਮੀਟਰ ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਆ ਹੈਗਾ ਜੀ ਨੈਕਸਟ ਪਿਓਰ ਕਰੇਵ ਦਾ। ਜਿਨ੍ਹਾਂ ਜਿਨ੍ਹਾਂ ਨੂੰ ਮੈਰਿਜ ਵਾਸਤੇ ਜ਼ਰੂਰਤ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। 1500 ਦੇ ਦੋ, ਆਫਰ ਸਿਰਫ 4 ਵਜੇ ਤੱਕ, ਖਰੀਦ ਕੇ ਰੱਖ ਸਕਦੇ ਹੋ। ਦੁਪੱਟਾ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਪਿਆਰਾ। ਦੇਖੋ ਜੀ, ਹੁਣ ਜਲਦੀ ਜਲਦੀ ਕਰਵਾਓ ਬੁਕਿੰਗ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ। ਪੈਚ ਵਰਕ ਨਾਲ ਸੂਟ ਬਣਿਆ ਹੋਇਆ ਜੀ ਇਹ ਵਾਲਾ।